ਦੋਸਤੋ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਅੱਜ 14 ਜਨਵਰੀ ਹੋ ਚੁੱਕੀ ਆ। ਕੱਲ੍ਹ ਆਪਣੀ ਕੱਲ੍ਹ ਵਾਲੀਆਂ ਗੇਮਾਂ ਦੇ ਵਿੱਚੋਂ ਆਪਣੀ 75 ਪਾਸ ਆ ਗਲੀ ਦੇ ਵਿੱਚ, ਤੇ ਅੱਜ ਦੀ ਗੇਮ ਹੈ ਮਤਲਬ ਕਿ ਦੇਣ ਲੱਗੇ ਆ। ਨੋਟ ਕਰਿਆ ਜੇ, 25, 23, 26, 21, 24, 22, 34, 35, 36, 31, 32, 33। ਉਸ ਤੋਂ ਬਾਅਦ 'ਚ ਹੈਗੀ ਆਪਣੇ 45, 46, 43, 42, 41, 44, 56, 54, 53, 52, 51, 55, 65, 64, 63, 62, 61, 66। ਦੋਸਤੋ, ਤੁਹਾਨੂੰ ਲੋਕੇਸ਼ਨ ਵੀ ਦੱਸ ਕੇ ਜਾਵਾਂਗੇ, ਮਤਲਬ ਕਿ ਮੇਨ ਜੋੜੀਆਂ ਦੱਸ ਕੇ ਜਾਵਾਂਗੇ ਕਿਹੜੀਆਂ ਕਿੱਥੇ ਆਉਂਦੀਆਂ ਵਾ, ਉਹਨਾਂ ਦਾ ਵੀ ਖਿਆਲ ਰੱਖਿਆ ਜੇ। ਕੱਲ੍ਹ ਆਪਣੀ 75 ਮੇਨ ਚੋਂ ਆ ਗਈ, ਅੱਜ ਬਣਦੀ ਹੈਗੀ ਆ 16, 15, 14, 13, 12, 11। ਦੋਸਤੋ, ਅੱਜ ਮੇਨ ਜੋੜੀਆਂ ਮਤਲਬ ਕਿ ਵੀ ਅੱਜ ਦਾ ਇੱਕ ਚੌਕੇ ਵਾਲੀ ਲੜੀ ਆ, ਇਹਦੇ ਨਾਲ ਦੋ ਮਤਲਬ ਕਿ ਹੋਰ ਲਾ ਕੇ ਚੱਲਿਆ ਜੇ, ਭਲਾ ਜੋਟਾ ਭਲਾ ਛੱਡ ਦਿਆ ਜੇ, ਤੇ ਇੱਕ ਮਤਲਬ ਕਿ 84 48 ਤੇ ਪਲਟੀ ਸਮੇਤ ਆਹ ਦੋਨੇ ਪਲਟੀ ਸਮੇਤ ਇਹ ਦੋਨੇ ਲਾ ਕੇ ਚਲਾਏ। ਚੌਕੇ ਵਾਲੀ ਲੜੀ ਮੇਨ ਅੱਜ ਤੇ ਇੱਕ ਹੈਗੀ ਹੈ ਛਿੱਕੇ ਵਾਲੀ ਲੜੀ ਮੇਨ, ਆਹ ਪਈ ਆ। ਇਹ ਦੋਨਾਂ ਦੇ ਵਿੱਚ ਮਤਲਬ ਕਿ ਦੋਨੇ ਮੇਨ ਆ ਇਹ। ਇਹ ਆਪਦਾ ਵੀ ਜਿੰਨਾ ਮਰਜ਼ੀ, ਜੇ ਤੁਹਾਡੇ ਤੋਂ 36 ਨਹੀਂ ਨਾ ਲੱਗਦੀਆਂ ਤੇ ਇਹ ਦੋਨੇ ਲੜੀਆਂ ਪੂਰੀਆਂ ਫਰੀਦਾਬਾਦ ਤੋਂ ਤੇ ਗਾਜ਼ੀਆਬਾਦ ਤੋਂ ਲੈ ਕੇ ਪਲਟੀ ਸ਼ਲਟੀ ਲਾ ਕੇ ਤੁਰੇ ਆਓ ਤੇ ਇੱਕ ਜਿੱਥੇ ਪਾਸ ਹੋ ਗਈ, ਉਸ ਤੋਂ ਬਾਅਦ 'ਚ ਨਾ ਲਾਇਆ ਜੇ, ਇੱਕ ਤੱਕ ਹੀ ਸੀਮਿਤ ਰੱਖਿਆ ਜੇ, ਬਾਹਲੀਆਂ ਨਾ ਰੱਖਿਆ ਜੇ। ਚੌਕੇ ਵਾਲੀ ਤੇ ਛਿੱਕੇ ਵਾਲੀ ਲੜੀ ਇਹ ਲਾ ਕੇ ਤੁਰੇ ਆਓ ਫਰੀਦਾਬਾਦ ਤੋਂ ਲੈ ਕੇ ਤੇ ਦਿਸ਼ਾਵਰ ਤੱਕ, ਇਹਨਾਂ ਚੋਂ ਹੀ ਪਾਸ ਹੋ ਜਾਣੀ ਆ। ਵੈਸੇ ਤਾਂ ਮੈਂ ਅੱਜ ਮੇਨ ਦੂਆ ਵੀ ਮੰਨਦਾ ਵਾਂ, ਦੂਆ ਵੀ ਆ ਸਕਦਾ ਵਾ, 99% ਦੂਆ ਵੀ ਆ ਸਕਦਾ। ਤਿੰਨ ਲੜੀਆਂ ਮੇਨ ਆ, ਤਿੰਨਾਂ ਚੋਂ ਦੋ ਗੇਮਾਂ ਪਾਸ ਹੋਣਗੀਆਂ। ਜੇ ਕੋਈ ਤੁਹਾਡਾ ਅੱਖਰ ਲੱਗਦਾ ਹੋਇਆ ਦੂਏ ਨਾਲ, ਮੰਨ ਕੇ ਚਲੋ ਦੂਏ ਨਾਲ ਕੋਈ ਲੱਗਦਾ ਵਾ, ਚੌਕੇ ਨਾਲ ਬਣਦਾ ਵਾ, ਛਿੱਕੇ ਨਾਲ ਬਣਦਾ, ਕੋਈ ਵੀ ਅੱਖਰ ਮੇਨ ਬਣਦਾ ਵਾ, ਇਹਨਾਂ ਤਿੰਨਾਂ ਨਾਲ ਲਾ ਕੇ ਮੇਨ ਦਾ ਵੱਧ ਪ੍ਰੋਫਿਟ ਕਮਾ ਸਕਦੇ ਆ। ਤੇ ਅੱਜ ਦੀ ਗੇਮ ਦੋਸਤੋ ਆਹੀ ਆ। ਅੱਜ 14 ਤਰੀਕ ਆ ਤੇ ਮਤਲਬ ਕਿ ਆਪਣੀ ਕੱਲ੍ਹ 75 ਪਾਸ ਹੋ ਗਈ ਆ ਤੇ ਅੱਗੇ ਵੀ ਗੇਮਾਂ ਪਾਸ ਹੁੰਦੀਆਂ, ਹੋਰ ਵੀ ਹੋਇਆ ਕਰਨਗੀਆਂ। ਕਈ ਵਾਰ ਆਏ ਗੇਮ ਅੱਖਰ ਜਿਹੜਾ ਆਇਆ ਹੁੰਦਾ ਵਾ, ਉਹਦਾ ਅੱਖਰ ਲੋਕੇਸ਼ਨ ਚੋਂ ਬਾਹਰ ਕੱਢ ਦਈਦਾ, ਉਹੀ ਆ ਜਾਂਦਾ ਵਾ, ਉਹ ਗੜਬੜ ਹੋ ਜਾਂਦੀ ਹੈ। ਨਹੀਂ ਤਾਂ ਫਰੀਦਾਬਾਦ ਤੇ ਗਾਜ਼ੀਆਬਾਦ ਤੇ ਗਲੀ ਤੱਕ ਹੀ ਪਾਸ ਹੁੰਦੀ ਆ, ਗਾਂਹ ਦੀ ਜਾਣ ਦੀ ਜ਼ਰੂਰਤ ਨਹੀਂ। ਹੁਣ ਮਤਲਬ ਕਿ ਥੋੜ੍ਹਾ ਜਿਹਾ ਟਾਈਮ ਘੱਟ ਹੋਣ ਦੀ ਵਜ੍ਹਾ ਦੇ ਨਾਲ ਅੱਜ ਆਹ ਇਹਨਾਂ 'ਚੋਂ ਦੋ ਗੇਮਾਂ ਪਾਸ ਹੋਣਗੀਆਂ ਤੇ ਲਾ ਲਓ ਆਪਦੀ ਤੇ ਕਮਾਈ ਕਰ ਲਓ।